ਫਗਵਾੜਾ ਦੇ ਹਨੂੰਮਾਨ ਗੜੀ ਮੰਦਿਰ ਵਿੱਚ ਅੱਜ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਜੋਗਿੰਦਰ ਸਿੰਘ ਮਾਨ ਵੱਲੋਂ ਭਗਵਾਨ ਰਾਮ ਦੇ ਖਿਲਾਫ ਗਲਤ ਟਿੱਪਣੀ ਕਰਨ ਤੇ ਹਿੰਦੂ ਸਮਾਜ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ, ਜਿਸ ਨੂੰ ਦੇਖਦੇ ਹੋਏ ਫਗਵਾੜਾ ਦੇ ਐਸਡੀਐਮ ਵੱਲੋਂ ਆਪਣੇ ਨੁਮਾਇੰਦੇ ਨੂੰ ਭੇਜਿਆ ਗਿਆ ਅਤੇ ਹਿੰਦੂ ਸਮਾਜ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ। ਹਿੰਦੂ ਸਮਾਜ ਵੱਲੋਂ ਮੰਗ ਕੀਤੀ ਗਈ ਕਿ 3 ਵਜੇ ਤੱਕ ਜੇ ਜੋਗਿੰਦਰ ਸਿੰਘ ਮਾਨ ਖਿਲਾਫ ਪਰਚਾ ਦਰਜ ਨਹੀਂ ਕੀਤਾ ਤਾਂ ਹਿੰਦੂ ਸਮਾਜ ਸੜਕਾਂ ਤੇ ਉਤਰੇਗਾ ਤੇ ਭਾਰੀ ਕਰੇਗਾ ਰੋਸ ਪ੍ਰਦਰਸ਼ਨ। ਦਿਖਾਉਂਦੇ ਹਾਂ ਪੂਰੀ ਵੀਡੀਓ PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਦੀ ਇਹ ਰਿਪੋਰਟ ਹਰੀਸ਼ ਭੰਡਾਰੀ ਦੇ ਨਾਲ।
ਸਿੰਘ ਮਾਨ ਨੇ ਕੱਲ ਪ੍ਰਭੂ ਸ਼੍ਰੀ ਰਾਮ ਜੀ ਦੇ ਬਾਰੇ ਅਪਮਾਨਜਨਕ ਸ਼ਬਦਾਵਲੀ ਵਰਤੀ ਆ। ਉਹਦਾ ਅਸੀਂ ਅੱਜ ਸਾਰੇ ਸੰਗਠਨਾਂ ਨੇ ਇਕੱਠੇ ਹੋ ਕੇ ਤਹਿਸੀਲਦਾਰ ਸਾਹਿਬ ਨੂੰ ਮੈਮੋਰੰਡਮ ਦਿੱਤਾ ਆ ਤੇ ਪੁਲਿਸ ਪ੍ਰਸ਼ਾਸਨ ਸਾਨੂੰ ਇਹ ਆਸ਼ਵਾਸਨ ਦੇ ਕੇ ਗਿਆ ਆ ਵੀ 3 ਵਜੇ ਤੱਕ ਅਸੀਂ ਉਹਨਾਂ ਉੱਤੇ FIR ਦਰਜ ਕਰਕੇ ਸਾਨੂੰ ਉਹ ਨੰਬਰ ਦਊਗੇ।
ਸਰ, ਜੇ 3 ਵਜੇ ਤੱਕ FIR ਦਰਜ ਨਹੀਂ ਹੁੰਦੀ, ਫਿਰ ਆਪਣੀ ਅਗਲੀ ਕਾਰਵਾਈ ਕੀ ਹੈ?
ਅਗਲੀ ਕਾਰਵਾਈ ਸਾਰੇ ਫਿਰ ਸੰਗਠਨ ਰਲ ਕੇ ਜੋ ਉਹ ਰਣਨੀਤੀ ਬਣਾਉਗੇ, ਉਹਦੇ ਤੇ ਅਸੀਂ ਸਾਰੇ ਇਕੱਠੇ ਹੋ ਕੇ ਚੱਲਾਂਗੇ।
ਇਸ ਬੰਦੇ ਉੱਤੇ ਪਹਿਲਾਂ ਤਾਂ ਐਸਪੀ ਨੂੰ ਕੰਪਲੇਂਟ ਦਿਓ, ਡੀਸੀ ਨੂੰ ਕੰਪਲੇਂਟ ਰਾਤੀ ਕਰ ਦਿੱਤੀ ਗਈ ਆ। ਚੋਣ ਕਮਿਸ਼ਨ ਆਫ ਇੰਡੀਆ, ਚੋਣ ਕਮਿਸ਼ਨ ਆਫ ਪੰਜਾਬ, ਇਹ ਸਾਰਾ ਉਹਦੀ ਕੰਪਲੇਂਟ ਕਰੋ ਤਾਂ ਕਿ ਤੇ ਫੌਰਨ ਐਕਸ਼ਨ ਹੋਵੇ। ਜਦ ਤੱਕ ਪਰਚਾ ਦਰਜ ਨਹੀਂ ਹੁੰਦਾ, ਤਦ ਤੱਕ ਧਰਨਾ ਜੋ ਕਰਨਾ ਹੋਵੇ ਕਰੋ। ਇਹ ਤੇ FIR ਦਰਜ ਹੋਣੀ ਚਾਹੀਦੀ ਆ। ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ FIR ਦਰਜ ਕਰਾਓ ਜਾ ਕੇ ਪਹਿਲਾਂ।
ਮੈਂ ਭਾਜੀ ਇੱਥੇ ਸਾਰੇ ਵੀਰਾਂ ਨੂੰ ਇਹ ਕਹਿਣਾ ਵਾਂ ਵੀ ਆਪਾਂ ਇੱਥੇ ਆਏ ਆ, ਅੱਧਾ ਘੰਟਾ ਵਿਚਾਰ ਵਿਮਰਸ਼ ਕਰਕੇ ਚੱਲ ਜਾਈਏ ਆਪਣੇ ਆਪਣੇ ਕੰਮਾਂ ਦੇ। ਕੱਲ ਵੋਟਾਂ ਪਾਣੀਆਂ, ਵੋਟਾਂ ਪਾ ਕੇ ਮਸਲਾ ਹੋ ਜਾਵੇ ਪੁਰਾਣਾ, ਕਿਉਂਕਿ ਪੂਰੀ ਵੀਡੀਓ ਸੁਣੋ ਉਹਨੂੰ ਗੌਰ ਨਾਲ। ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆਂ ਵੀ ਉਹਦੇ ਉੱਤੇ ਜਿਹੜੀ ਵੀ ਬਣਦੀ ਕਰ, ਦੇਖੋ ਮੇਰੀ ਭਾਵਨਾ ਨੂੰ ਠੇਸ ਪਹੁੰਚੀ ਆ, ਮੇਰੇ ਵੱਲੋਂ ਵੀ ਦਰਖਾਸਤ ਚਾਹੀਦੀ ਆ, ਸਾਰਿਆਂ ਦੇ ਭਾਵਨਾ ਨੂੰ ਠੇਸ ਪਹੁੰਚੀ ਆ। ਕਾਨੂੰਨੀ ਕਾਰਵਾਈ ਅਸੀਂ ਮੰਗਦੇ ਆ, ਅਸੀਂ ਕੋਈ ਨਜਾਇਜ਼ ਮੰਗ ਨਹੀਂ ਮੰਗਦੇ ਪ੍ਰਸ਼ਾਸਨ ਤੋਂ ਵੀ ਉਹਨੇ ਬਹੁਤ ਗਲਤ ਬੋਲਿਆ ਆ। ਔਰ ਵਿੱਚ ਉਹ ਵੀਡੀਓ ਵਿੱਚ ਕੋਈ ਗੁਰੂਆਂ ਬਾਰੇ ਵੀ ਕਹਿੰਦਾ ਪਿਆ ਵਾ, ਗੁਰੂ ਗੋਬਿੰਦ ਸਿੰਘ ਦੇ ਬਾਰੇ ਵੀ ਉਹਨੇ ਕੁਝ ਕਿਹਾ ਵਾ। ਇਸ ਕਰਕੇ ਪ੍ਰਸ਼ਾਸਨ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਕਰੇ। ਬਾਕੀ ਆਪਾਂ ਸਾਰੇ ਜਿਹੜੇ ਇੱਥੇ ਕਾਨੂੰਨੀ ਆਪਣੇ ਮਾਹਰ ਵੀ ਹੈਗੇ ਆ ਦੋ ਚਾਰ, ਉਹ ਸਾਨੂੰ ਦਿਸ਼ਾ ਨਿਰਦੇਸ਼ ਦੇਣ ਵੀ ਕਿੱਦਾਂ ਇਹ ਹੋ ਸਕਦੀ ਆ ਕਾਰਵਾਈ, ਕਿਉਂਕਿ ਇਹ ਨਾ ਹੋਵੇ ਵੀ ਆਪਾਂ ਇੱਥੇ ਇੱਕ ਵਾਰ ਇਕੱਠੇ ਹੋਏ ਆ, ਜੋਸ਼ ਆਇਆ ਵਾ, ਉਦੋਂ ਫੇਰ ਆਪਣੇ ਕੰਮਾਂ 'ਚ ਲੱਗ ਜਾਈਏ। ਇਹਨੂੰ ਆਪਾਂ ਮਤਲਬ ਕਾਨੂੰਨੀ ਪਹਿਲੂ ਨਾਲ ਵੀ ਦੇਖ ਕੇ ਸਾਰੀ ਕਾਰਵਾਈ ਕਰੀਏ, ਮਤਲਬ ਸਿਸਟਮ ਨਾਲ ਚੱਲੀਏ। ਕੋਈ ਨਾ ਹੋਵੇ ਵੀ ਇੱਥੇ ਇਕੱਠੇ ਹੋ ਕੇ ਫੇਰ ਘੰਟੇ ਬਾਅਦ ਖਿੱਲਰ ਜਾਈਏ। ਕੋਈ ਆਪਣਾ ਇਹ ਸਿਸਟਮ ਬਣਾਓ ਵੀ ਆਪਣੇ ਜਿਹੜੇ ਕਾਨੂੰਨੀ ਪਹਿਲੂ।
ਕਿਹੜੀ ਪਾਰਟੀ ਦੇ ਲੀਡਰ ਨੇ ਇਹ ਗੱਲ ਚੁੱਕੀ ਹੈ?
ਇਹ ਆਪਣੇ ਆਮ ਆਦਮੀ ਪਾਰਟੀ ਤੋਂ ਜੋਗਿੰਦਰ ਸਿੰਘ ਮਾਨ, ਸਾਰਿਆਂ ਨੂੰ ਪਤਾ ਹੀ ਆ, ਗਰੁੱਪਾਂ 'ਚ ਵੀਡੀਓ ਵਾਇਰਲ ਹੋਈ ਹੋਈ ਆ। ਜੇ ਉਹ ਵੀਡੀਓ ਸਹੀ ਆ, ਮਤਲਬ ਦੇਖ ਕੇ ਹੀ ਲੱਗਦਾ ਵੀ ਉਹ ਬਹੁਤ ਗਲਤ ਬੋਲਿਆ ਵਾ, ਪ੍ਰਸ਼ਾਸਨ ਉਹਦੇ ਉੱਤੇ ਬਣਦੀ ਕਾਰਵਾਈ ਕਰੇ। ਕਾਨੂੰਨੀ ਜਿਹੜੇ ਵਿਊ ਆ, ਜਿਹੜੇ ਮੇਰੇ ਕਾਨੂੰਨ ਦੇ ਜਾਣਕਾਰ ਕੋਈ ਹੈਗੇ ਆ, ਉਹ ਵੀ ਆ ਕੇ ਆਪਣਾ ਇੱਥੇ ਦੱਸਣ ਵੀ ਕੀ ਇਹਦੇ ਵਿੱਚ ਹੋ ਸਕਦਾ ਵਾ।
ਹਾਂਜੀ ਹਤਿੰਦਰ ਜੀ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਸ ਚੀਜ਼ ਨੂੰ ਬਿਲਕੁਲ ਵੀ ਹਲਕੇਪਨ ਨਾਲ ਨਹੀਂ ਲਿਆ ਜਾ ਸਕਦਾ, ਕਿਉਂਕਿ ਇਹ ਜਿਹੜਾ ਬੰਦਾ ਆ, ਇਹਨੇ ਹਮੇਸ਼ਾ ਹੀ ਨਫ਼ਰਤ ਦੀ ਰਾਜਨੀਤੀ ਕੀਤੀ ਆ। ਦੁਸ਼ਹਿਰੇ ਤੇ ਵੀ ਬੇਅਦਬੀ ਹੋਈ ਸੀਗੀ, ਉਸ ਵੇਲੇ ਵੀ ਇਹਨਾਂ ਦਾ ਹੀ ਹੱਥ ਸੀਗਾ। ਔਰ ਅੱਜ ਤੱਕ ਇਹਨਾਂ ਦਾ ਪਿਛਲਾ ਜਿਹੜਾ ਸਮੇਂ ਦੇਖ ਲਓ, ਰਾਜਨੀਤੀ ਕੈਰੀਅਰ ਦੇਖ ਲਓ, ਉਹਦੇ ਵਿੱਚ ਵੀ ਬੜੀ ਗੰਦੀ ਸਿਆਸਤ ਹੁੰਦੀ ਰਹੀ ਆ। ਔਰ ਇਹ ਸਭ ਜਾਣਬੁੱਝ ਕੇ ਨਹੀਂ ਕੀਤਾ ਗਿਆ, ਇਹ ਸੌਰੀ, ਇਹ ਉੱਦਾਂ ਹੀ ਨਹੀਂ ਹੋਇਆ, ਉੱਦਾਂ ਹੀ ਨਹੀਂ ਬੋਲ ਹੋ ਗਿਆ। ਇਹ ਜਾਣਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਬਾਰ-ਬਾਰ ਕੀਤੀ ਜਾ ਰਹੀ ਆ। ਔਰ ਅੱਜ ਇੱਥੇ ਆਏ ਹੋਏ ਜਿੰਨੇ ਵੀ ਆਪਣਾ ਸਾਰੇ ਧਰਮ ਪ੍ਰੇਮੀ ਲੋਕ ਆ, ਜਿਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਆ, ਅੱਜ ਇੱਥੇ ਰਲ ਕੇ ਜੋ ਵੀ ਫੈਸਲਾ ਲਿਆ ਜਾਊਗਾ, ਉੱਤੇ ਸਾਰਿਆਂ ਨੇ ਡਟ ਕੇ ਖੜੇ ਹੋਣਾ ਆ। ਤੇ ਇਸ ਚੀਜ਼ ਨੂੰ ਕਤਈ ਕਤਈ ਬਰਦਾਸ਼ਤ ਨਾ ਕਰਦੇ ਹੋਏ ਅਸੀਂ ਇੱਟ ਦਾ ਜਵਾਬ ਹੁਣ ਪੱਥਰ ਨਾਲ ਦੇਵਾਂਗੇ, ਕਿਉਂਕਿ ਇਹਨਾਂ ਨੂੰ ਮੂੰਹ ਪੈ ਗਿਆ ਇੱਦਾਂ ਦੀਆਂ ਗੱਲਾਂ ਕਰਨ ਦਾ ਜਾਂ ਸ਼ਹਿਰ ਦਾ ਮਾਹੌਲ ਵਿਗਾੜਨ ਦਾ। ਲੇਕਿਨ ਅੱਜ ਜੋ ਵੀ ਫੈਸਲਾ ਇੱਥੇ ਸਾਰੇ ਇਕੱਠੇ ਹੋਏ ਲੋਕ ਲੈਣਗੇ, ਅਸੀਂ ਇਹ ਅੰਦੋਲਨ ਜਿਹੜਾ ਆ ਵੱਧ ਤੋਂ ਵੱਧ ਅੱਗੇ ਵਧਾਵਾਂਗੇ। ਜੈ ਸ਼੍ਰੀ ਰਾਮ।
ਇਹਨਾਂ ਦੇ ਜਿਹੜਾ ਇੱਕ ਹੁਣੇ ਮੈਨੂੰ ਜਿਹੜਾ ਮੈਮੋਰੰਡਮ ਵੀ ਦਿੱਤਾ ਇਹਨਾਂ ਨੇ, ਤੇ ਇੱਕ ਇਹਨਾਂ ਨੂੰ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਇੱਕ ਬਿਆਨ ਇਸ਼ੂ ਹੈ ਜਿਹੜਾ ਸਾਡੇ ਵਿਅਕਤੀ ਸਾਹਿਬਾਨ ਵੱਲੋਂ, then ਉਹਦੇ ਪਰ ਕਾਰਵਾਈ ਦੀ ਮੰਗ ਕਰਦੇ ਹਾਂ। ਡੈਫੀਨੇਟਲੀ ਕਾਨੂੰਨ ਦੇ ਨਜ਼ਰ ਸਾਰੇ ਬਰਾਬਰ ਨੇ, ਕਿਸੇ ਨੂੰ ਕੋਈ ਕਾਨੂੰਨ ਦੇ ਨਜ਼ਰਾਂ 'ਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਹੈਗਾ। ਹੁਣ ਇਹ ਜੋ ਮੈਮੋਰੰਡਮ ਇਹਨਾਂ ਨੇ ਦਿੱਤਾ ਹੈ, ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਇਮੀਡੀਏਟਲੀ ਅਮਲ 'ਚ ਲਿਆਂਦੀ ਜਾਵੇ।
ਸਰ, ਕਿੰਨੇ ਕਿੰਨਾ ਕੁ ਟਾਈਮ ਤੱਕ ਇਹ ਕਾਰਵਾਈ ਜਿਹੜੀ ਕੀਤੀ ਜਾਊਗੀ?
ਸਰ, ਕਿੰਨੇ ਕਿੰਨੇ ਵਿਅਕਤੀਆਂ ਦਾ ਨਾਮ ਹੈ ਇਹਦੇ ਵਿੱਚ?
ਜਲਦੀ ਤੋਂ ਜਲਦੀ, ਮੈਂ ਟਾਈਮ ਦਾ ਕੋਈ ਤੁਹਾਨੂੰ ਦੱਸ ਨਹੀਂ ਸਕਦਾ, ਮੈਂ ਹੁਣੇ ਜਲਦੀ ਸਭ ਤੋਂ ਪਹਿਲਾਂ ਇਸੇ ਪਰ ਅਮਲ ਸਭ ਤੋਂ ਪਹਿਲਾਂ ਹੋਊਗਾ ਇਸ ਮੈਮੋਰੰਡਮ ਇਮੀਡੀਏਟਲੀ।
ਕਿਸ ਬੰਦੇ ਸਰ, ਕਿਸ ਬੰਦੇ ਦਾ ਨਾਮ ਆ, ਕਿਸ ਵਿਅਕਤੀ ਦੇ ਨਾਮ ਤੇ ਦਿੱਤੀ ਗਈ ਹੈ?
ਇਸ ਤਰ੍ਹਾਂ ਦੀ ਜੋਗਿੰਦਰ ਸਿੰਘ ਦੇ ਨਾਂ ਤੇ ਹੈਗੀ ਹੈ। ਜੋਗਿੰਦਰ ਸਿੰਘ ਮਾਨ। ਜੋਗਿੰਦਰ ਸਿੰਘ ਮਾਨ, ਉਹਦਾ ਨਾਮ ਵਿੱਚ ਮੈਂਸ਼ਨ ਕੀਤਾ ਇਹਨਾਂ ਨੇ, ਉਹਦੇ ਨਾਂ ਤੇ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ? ਕੀ ਕਾਰਵਾਈ ਕੀਤੀ ਹੈ?
ਅਸੀਂ ਆਪਣੇ ਵੱਲੋਂ ਰਿਕਮੈਂਡੇਸ਼ਨ ਕਰਕੇ ਜਿਹੜੀ ਮੈਮੋਰੰਡਮ ਹੈਗਾ ਪੁਲਿਸ ਨੂੰ ਭੇਜਣਾ ਆ ਤੇ through proper channel, then further ਕਾਰਵਾਈ ਪੁਲਿਸ ਵੱਲੋਂ ਆਪਣੇ ਅਮਲ 'ਚ ਲੈਂਦੀ ਜਾਊਗੀ। ਧੰਨਵਾਦ।
ਸਰ, ਕੋਈ ਟਾਈਮ ਆਊਟ ਵੀ ਕੀਤਾ ਗਿਆ ਹਿੰਦੂ ਸੰਗਠਨ ਵੱਲੋਂ?
ਇਹ ਟਾਈਮ ਬਾਉਂਡ ਦਾ ਦੇਖੋ, ਇਹ ਜਲਦੀ ਤੋਂ ਜਲਦੀ, ਟਾਈਮ ਬਾਉਂਡ ਦਾ ਮਤਲਬ ਇਮੀਡੀਏਟ ਮੈਂ ਜਾ ਕੇ ਸਭ ਤੋਂ ਪਹਿਲਾਂ ਇਹ ਕੰਮ ਕਰਨਾ ਹੈ।
ਹਿੰਦੂ ਸੰਗਠਨ 3 ਵਜੇ ਤੱਕ ਕਹਿੰਦੇ ਆ, 3 ਵਜੇ ਤੱਕ ਹੋ ਜਾਊ ਕਾਰਵਾਈ।
Thank you, thank you.